ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਫੇਸਬੁੱਕ ਉੱਤੇ, ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਹੋਣ ਉਮੀਦ ਕਰਦੇ ਆ। ਦੋਸਤੋ, ਅੱਜ ਬਲੌਗ ਲਿਆਏ ਤੁਹਾਡੇ ਲਈ ਜਿਸ ਵਿੱਚ ਤਿੰਨ ਜਾਨਵਰ ਵਿਕਾਊ ਆ। ਭਰਾਵਾਂ ਦੀ ਮੰਗ ਹੁੰਦੀ ਬਾਈ ਤੁਸੀਂ ਰੇਟ ਨਹੀਂ ਦੱਸਦੇ, ਤੇ ਅੱਜ ਆਈਡੀਆ ਦੇ ਦਾਂਗੇ ਦੋਸਤੋ। ਸ਼ੁਰੂਆਤ ਵਿੱਚ ਹੀ ਦੱਸ ਦਿੰਦੇ, ਤਿੰਨੇ ਜਾਨਵਰ ਹੀ ਲੱਖਾਂ 'ਚ ਨਹੀਂ ਹਜ਼ਾਰਾਂ 'ਚ, ਆਏ ਨਹੀਂ ਵੀ ਲੱਖ ਤੋਂ ਨੜਿਨਵੇਂ ਹਜ਼ਾਰ ਹੋ ਜੂ, ਨੜਿਨਵੇਂ ਤੋਂ ਵੀ ਕਾਫੀ ਥੱਲੇ ਆ। ਤਿੰਨ ਜਾਨਵਰ ਆ, ਨੁਕਰਾ, ਮਾਰਵਾੜੀ ਤੇ ਚੰਬੀ, ਤੇ ਰੇਟ ਬਹੁਤ ਜਾਇਜ਼ ਆ। ਉਮੀਦ ਆ ਵੀ ਆਹ ਰੇਟ ਵਿੱਚ ਮਿਲਣੇ ਨਹੀਂ, ਤੇ ਜਿਹਦਾ ਲਾਈਨ ਦਾ ਪਤਾ ਤਾਂ ਲਾਈਨ ਦੱਸਾਂਗੇ। ਤੇ ਚੰਗੇ ਜਾਨਵਰ ਤਿੰਨੇ, ਵੀਡੀਓ ਪੂਰੀ ਤਾਂ ਹੀ ਦੇਖ ਲਿਓ ਤਾਂ ਤੁਹਾਨੂੰ ਸਾਰੇ ਜਾਨਵਰਾਂ ਦੀ ਡਿਟੇਲ ਪ੍ਰੋਪਰ ਮਿਲ ਜੇ। ਮਾਰਵਾੜੀ ਵਛੇਰੀ ਹੈ ਦੋਸਤੋ, ਕਮੈਤ ਰੰਗ ਦੀ, ਬਹੁਤ ਚੰਗੀ ਵਛੇਰੀ ਆ, ਮੱਥੇ ਸੋਹਣਾ ਬਲੇਜ ਆ, ਤਿੰਨ ਪੈਰ ਚਿੱਟੇ ਆ, ਨੁਕਰਾ ਵਛੇਰਾ ਦਲਸੇਰ ਕਾਕੀ ਦਾ, ਤੇ ਤੀਜੀ ਚੰਬੀ ਘੋੜੀ ਆ। ਤਿੰਨੇ ਹਜ਼ਾਰਾਂ ਚ ਆ। ਉਮੀਦ ਆ ਵੀ ਆਹ ਰੇਟ ਵਿੱਚ ਤੁਹਾਨੂੰ ਜਿੱਥੋਂ ਤਾਈਂ ਮਰਜ਼ੀ ਜਾ ਵੜੋ, ਤੁਹਾਨੂੰ ਆਹ ਰੇਟ ਵਿੱਚ ਜਾਨਵਰ ਨਹੀਂ ਮਿਲਣੇ। ਤੇ ਆਪਾਂ ਕਰਦੇ ਹਾਂ ਸ਼ੁਰੂ ਹਨਾ ਡਿਟੇਲ ਇਹਨਾਂ ਦੀ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਤੇ ਕਮੈਂਟਾਂ 'ਚ ਦੱਸਿਓ ਵੀ ਹਾਂ ਤੁਹਾਨੂੰ ਇਸ ਤਰ੍ਹਾਂ ਦਾ ਬਲੌਗ ਵਧੀਆ ਲੱਗ ਰਿਹਾ ਜਾਂ ਇਕੱਲੇ ਇਕੱਲੇ ਜਾਨਵਰ ਦਾ ਪਾਈਏ। ਜਿੱਦਾਂ ਦਾ ਵੀ ਤੁਹਾਡਾ ਹੁਕਮ ਹੋਇਆ ਆਪਾਂ ਉੱਦਾਂ ਹੀ ਤੁਹਾਡੇ ਲਈ ਬਲੌਗ ਲਿਆਉਂਦੇ ਰਵਾਂਗੇ, ਤੇ ਟਰਾਈ ਕਰਾਂਗੇ ਦਿਨ 'ਚ ਦੋ ਦੋ ਵਾਰ ਲਈਏ ਜਾਨਵਰ। ਬਾਬੇ ਦੀ ਕਿਰਪਾ ਨਾਲ ਚਾਲੀ ਪੰਤਾਲੀ ਹਰ ਵਕਤ ਆਪਣੇ ਫਾਰਮ ਤੇ ਖੜੇ ਹੁੰਦੇ ਆ, ਤੇ ਤੁਹਾਡੇ ਲਈ ਭਾਅ ਨਾਲੋਂ ਭਾਅ ਦਾ ਜਾਨਵਰ ਲੱਭ ਕੇ ਲਿਆਵਾਂਗੇ। ਤੇ ਪਹਿਲਾਂ ਦੇਖੋ ਬਸ਼ੇਰੇ ਵੱਲ ਮਾਰੋ ਨਿਗਾਹ ਦੋਸਤੋ, ਦਲਸੇਰ ਕਾਕੀ ਆ ਜੀ, ਨਾ ਹੀ ਬਹੁਤ ਆ ਦਲਸੇਰ ਕਾਕੀ ਦਾ, ਤੇ ਉਹਦੇ ਖਾਨਦਾਨ ਬਾਰੇ ਗਾਂਹ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਜਿੱਥੇ ਦਲਸੇਰ ਕਾਕੀ ਖੜ ਜੇ, ਬਹੁਤ ਵੱਡੇ ਵੱਡੇ ਘੋੜੇ ਪੈਦਾ ਕਰਤੇ ਉਹਨੇ। ਮੇਰੇ ਏਰੀਏ ਵਿੱਚ ਵੀ ਆਸੇ-ਪਾਸੇ ਬਸ਼ੇਰੇ ਹੀ ਖੜੇ ਆ ਜਿਹੜੇ ਘੋੜਿਆਂ ਤੋਂ ਵੀ ਵੱਡੇ ਹੋਏ ਖੜੇ ਆ, ਤੇ ਉਮੀਦ ਮੈਨੂੰ ਆਹ ਬਸ਼ੇਰੇ ਤੋਂ ਵੀ ਚੰਗੀ ਆ ਵੀ ਚੰਗਾ ਬਣੂ ਬਸ਼ੇਰਾ, ਕਿਉਂ ਮਾਂ ਵੀ ਸਾਢੇ ਬਾਹਠ ਇੰਚ ਦੀ ਸੀ ਸਾਰੀ। ਦੋਸਤੋ, ਆਪਣੇ ਕੋਲ ਸਲਿੱਪ ਪਈ ਆ। ਤੇ ਇੱਕ ਗੱਲ ਹੋਰ ਆ, ਬੱਚੇ ਤੇ ਇੱਕ ਵੀ ਦਾਗ ਨਹੀਂ ਸਿਉਕੇ ਦਾ, ਨਵਾਇਆ ਕਰਕੇ ਲੋਈ ਜ਼ਰੂਰ ਥੋੜ੍ਹੀ ਮੋਟੀ ਹੋਈ ਲੱਗ ਗਈ ਆ, ਪਰ ਬਰੀਕੀ 'ਚ ਬਹੁਤ ਆ, ਜਿਵੇਂ ਗਰਦਨ ਦੀ ਹੋਈ ਬਰੀਕੀ, ਲੱਤ ਲੁੱਤ ਦੀ ਨਲੀ ਦੇਖੋ, ਗੁਲਾਬੀ ਚਮੜੀ ਆ, ਥੋੜ੍ਹੀ ਧੁੰਦ ਪੈਣੇ ਨਾ, ਲਾਈਟ ਨਹੀਂ ਸਹੀ ਪੈਂਦੀ ਸੂਰਜ ਦੀ, ਤਾਂ ਖਸਮੈਲਾ ਆ ਬਸ਼ੇਰਾ ਜ਼ਰੂਰ ਲੱਗ, ਪਰ ਜਦੋਂ ਆ ਕੇ ਸਾਹਮਣੇ ਦੇਖੋਗੇ ਤਾਂ ਤੁਸੀਂ ਆਪ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜੂ। ਦਲਸੇਰ ਕਾਕੀ ਦਾ ਦੋਸਤੋ ਬਸ਼ੇਰਾ, ਤੇ ਮਾਂ ਇਹਦੀ ਸਾਢੇ ਬਾਹਠ ਇੰਚ ਦੀ ਸੀ, ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਕੰਨਾਂ ਕੁੰਨਾਂ ਦਾ ਸੁਨੱਖਾ, ਗਰਦਨ ਲੰਮੇ ਆ, ਕੁੰਡ ਸੋਹਣਾ, ਬਾਲ ਭੌਰੀਆਂ ਦਾ ਵੀ ਸਾਫ਼ ਆ। ਤੇ ਬਾਕੀ ਤੁਸੀਂ ਆਪਦੀ ਨਜ਼ਰ ਨਾਲ ਦੇਖ ਲਓ, ਜੇ ਤੁਹਾਨੂੰ ਲੱਗਿਆ ਤੁਹਾਡੇ ਰੱਖਣ ਵਾਲਾ ਤਾਂ ਆਪਣੇ ਫਾਰਮ ਤੇ ਆ ਕੇ ਗੇੜਾ ਮਾਰਿਓ, ਨਾਲੇ ਦੋ ਘੜੀ ਬੈਠਿਆ ਜਾਊ ਤੇ ਨਾਲੇ ਆ ਕੇ ਬਸ਼ੇਰਾ ਦੇਖ ਕੇ ਤੁਹਾਨੂੰ ਆਪ ਹੀ ਪਤਾ ਚੱਲ ਜੂ ਚੰਗਾ ਬਣਨ ਵਾਲਾ ਜਾਂ ਨਹੀਂ ਬਣਨ ਵਾਲਾ ਨਾ। ਤੇ ਬਾਕੀ ਦੋਸਤੋ, ਭਾਅ ਪੜਤੇ ਨਾਲ ਰੇਟ ਵਿੱਚ ਤੁਹਾਨੂੰ ਬਸ਼ੇਰਾ ਨਹੀਂ ਮਿਲਣਾ ਦਲਸੇਰ ਕਾਕੀ ਦਾ, ਹਜ਼ਾਰਾਂ 'ਚ ਕੁਛ ਕੁ ਪੈਸਿਆਂ ਦਾ ਹੀ ਹੈ ਬਸ਼ੇਰਾ। ਸੋ ਜਿਹੜੇ ਭਰਾ ਕੋਈ ਦਲਸੇਰ ਕਾਕੀ ਦਾ ਬਸ਼ੇਰਾ ਕਾ, ਮੈਨੂੰ ਡਿਮਾਂਡ ਆਉਂਦੀ ਸੀ ਦੋਸਤੋ, ਬਸ਼ੇਰੇ ਤਕਰੀਬਨ ਮੇਰੇ ਫਾਰਮ ਤੇ ਤਿੰਨ ਚਾਰ ਆਏ ਪਿਛਲੇ ਇੱਕ ਦੋ ਦਿਨਾਂ 'ਚ, ਤੇ ਉਹਨਾਂ 'ਚ ਇਹ ਬਸ਼ੇਰਾ ਰਹਿ ਗਿਆ। ਡਿਮਾਂਡ ਆਈ ਸੀ, ਕਿਸੇ ਨੇ ਆਪਦੀ ਸਰਧਾ ਅਨੁਸਾਰ ਚੜਾਉਣਾ ਹੁੰਦਾ ਸੀ, ਕਿਸੇ ਨੇ ਟੂਰਨਾਮੈਂਟ ਵਿੱਚ ਦੇਣੇ, ਕਿਸੇ ਨੇ ਘਰੇ ਰੱਖਣ ਲਈ ਲੈਣਾ ਸੀ, ਤੇ ਨੁਕਰੇ ਬਸ਼ੇਰੇ ਮੇਰੇ ਕੋਲ ਤਿੰਨ ਚਾਰ ਆਏ, ਉਹਨਾਂ 'ਚੋਂ ਇਹੀ ਰਹਿ ਗਿਆ। ਤੇ ਮੈਂ ਸੋਚਿਆ ਵੀ ਜਿਹੜੇ ਭਰਾ ਨੂੰ ਚਾਈ ਰਹਿੰਦਾ ਹੋਇਆ ਤਾਂ ਉਹ ਆਹ ਬਸ਼ੇਰਾ ਦੇਖ ਸਕਦਾ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲਬਾਤ ਆ ਮਾਰਵਾੜੀ ਬਸ਼ੇਰੀ ਬਾਰੇ।
ਦੇਖੋ ਮਾਰਵਾੜੀ ਵਛੇਰੀ, ਉਮਰ ਹੈਗੀ ਦੋਸਤੋ ਅੱਠ ਕੁ ਮਹੀਨੇ ਹੋਈ ਹੈ ਇਹਦੀ, ਤਿੰਨ ਪੈਰ ਚਿੱਟੇ, ਮੱਥੇ ਬਲੇਜ ਆ, ਕੁੰਡੀ ਵਾਲਾ ਕੰਨ ਆ। ਬਾਈ ਜੀ ਦੱਸਿਆ ਆਪਾਂ ਨੂੰ ਆ ਦੇਵਲੀ ਲਾਈਨ ਚੋਂ, ਆਪਾਂ ਵੀਡੀਓ ਦੇ ਵਿੱਚ ਹੀ ਸਾਫ਼ ਕਰ ਦਿੰਦੇ ਆ, ਪਰ ਆਪਾਂ ਅਨਨੋਨ ਮੰਨ ਕੇ ਦਵਾਂ, ਕਿਉਂ ਆਪਾਂ ਇਹ ਪੁਸ਼ਕਰ ਮੰਡੀ ਤੋਂ ਖਰੀਦੀ ਸੀ ਤੇ ਕੋਈ ਆਪਾਂ ਨੂੰ ਲੈਣ ਦੀ ਕੋਈ ਗਾਰੰਟੀ ਨਹੀਂ ਆਪਾਂ ਲੈਂਦੇ ਜਿੰਨਾ ਟਾਈਮ ਆਪਣੇ ਸਾਹਮਣੇ ਜੰਮੀ ਪਲੀ ਨਹੀਂ। ਇਸ ਕਰਕੇ ਇਸ ਦਾ ਰੇਟ ਹਜ਼ਾਰਾਂ 'ਚ ਆ, ਕਿਉਂ ਜਿਹੜਾ ਜਾਨਵਰ ਆਪਣੇ ਸਾਹਮਣੇ ਜੰਮਿਆ ਪਲਿਆ ਹੋਊ ਉਹਦੀ ਆਪਾਂ ਗਾਰੰਟੀ ਲਵਾਂਗੇ। ਤੇ ਹੋਰ ਕਿਸੇ ਪਾਸਿਓਂ ਬੱਚੀ ਦੇ ਕੋਈ ਭੌਰੀ 'ਚ ਨੁਕਸ ਨਹੀਂ, ਕੋਈ ਹੱਡ ਪੈਰ 'ਚ ਨੁਕਸ ਨਹੀਂ, ਕੋਈ ਹੁਸਨ 'ਚ ਨੁਕਸ ਨਹੀਂ। ਇੱਕ ਲੈਣ ਦਾ ਆਪਾਂ ਨੂੰ ਕਨਫਰਮ ਕਰਕੇ ਵੀ ਲੈਣ ਦਾ ਕਨਫਰਮ ਹੈ ਨਹੀਂ ਕਰਕੇ ਆਪਾਂ ਜਾਇਜ਼ ਰੇਟ ਦੱਸਤਾ ਵੀ ਹਜ਼ਾਰਾਂ 'ਚ ਹੀ ਦੇ ਦਾਂਗੇ, ਹਨਾ। ਬਾਕੀ ਹੋਰ ਕੋਈ ਕਮੀ ਪੇਸ਼ੀ ਨਹੀਂ ਬੱਚੀ ਆ। ਬਾਲ ਭੌਰੀਆਂ ਵੱਲੋਂ ਵੀ ਪੂਰੀ ਤਰ੍ਹਾਂ ਰਹਿਤ ਆ, ਹੱਡਾਂ ਪੈਰਾਂ ਦੀ ਪੂਰੀ ਤਰ੍ਹਾਂ ਰਹਿਤ ਆ ਤੇ ਭਾਅ ਪੜਤੇ ਲਈ। ਤੇ ਉਸ ਤੋਂ ਬਾਅਦ ਆਹ ਦੇਖੋ ਜੀ, ਤਿੰਨ ਨੰਬਰ ਤੇ ਕੋਈ ਘੋੜੀ ਲੈਣ ਦਾ ਚਾਹਵਾਨ ਹੋਵੇ, ਜਿਹਨੇ ਹੋਵੇ ਵੀ ਹਨਾ ਖਾਲੀ ਘੋੜੀ ਲੈ ਲਈਏ ਲਿੱਸੀ ਕੋਈ ਭਾਅ ਨਾਲ, ਤੇ ਨੁਕਰੇ ਬੱਚਿਆਂ ਵਾਲੀ ਘੋੜੀ ਹੈ ਦੋਸਤੋ। ਲਿੱਸੀ ਜ਼ਰੂਰ ਹੈ, ਇਹਦੀ ਬੱਚੀ ਸੇਲ ਹੋ ਗਈ ਸੀ, ਬਾਈ ਹੁਣਾਂ ਨੇ ਆਪਾਂ ਨੂੰ ਦੱਸਿਆ ਵੀ ਨੌਕਰੀ ਵਛੇਰੀ ਇਹਨੇ ਦਿੱਤੀ ਆ। ਤੇ ਬਰੀਕੀ ਵਾਲੀ ਘੋੜੀ ਦੋਸਤੋ, ਚੂੰਡ ਨਾਲ ਆਪਾਂ ਨੂੰ ਪਤਾ ਜਦੋਂ ਇੱਕ ਵਾਰ ਘੋੜੀ ਸੂਪੇ ਲਿੱਸੀ ਹੋ ਹੀ ਜਾਂਦੀ ਆ। ਤੇ ਭਾਅ ਪੜਤੇ ਲਈ ਜਿਹੜਾ ਕੋਈ ਹੋਵੇ ਭਰਾ ਬਰੀਕੀ ਵਾਲੀ ਘੋੜੀ ਬੱਚਿਆਂ ਨੂੰ ਲੈਣ ਤੇ ਜਿਹਨੂੰ ਆਪਦੇ ਤੇ ਹੋਵੇ ਵੀ ਹਾਂ ਜਦ ਆਪਾਂ ਭਾਅ ਪੜਤੇ ਨਾਲ ਲਿੱਸੀ ਲੈ ਲੈਂਦੇ ਹਾਂ, ਪਰ ਸਾਂਭ ਲਾਂਗੇ, ਸਿਆਲੋ ਸਿਆਲ ਤਿਆਰ ਕਰ ਲਾਂਗੇ, ਤਾਂ ਉਹ ਆ ਤੀਜੇ ਨੰਬਰ ਤੇ ਆਹ ਘੋੜੀ ਦੇਖ ਲਓ। ਬਰੀਕੀ ਬਹੁਤ ਆ, ਗਰਦਨ ਦੇਖੋ ਪਤਲੀ ਐਨ ਲੰਮੀ ਪਤਲੀ ਗਰਦਨ ਹੈ, ਅੱਧੀ ਅੱਧੀ ਕੁੰਡੀ ਕੰਨਾਂ ਦੀ ਮੁੜਦੀ ਆ ਤੇ ਫੇਸ ਪ੍ਰੋਫਾਈਲ ਬਹੁਤ ਆ। ਤੇ ਬਾਕੀ ਨੀਲੀ ਚੰਬੀ, ਨੀਲੀ ਚੰਬੀ ਮੈਨੂੰ ਫੋਨ ਆਉਂਦੇ ਹੁੰਦੇ ਬਾਈ ਨੀਲੀ ਚੰਬੀ ਘੋੜੀ ਲੈਣੀ, ਤਾਂ ਉਹ ਭਰਾ ਦੇਖ ਲੈਣ, ਭਾਅ ਪੜਤੇ ਵਾਲੀ ਨੀਲੀ ਚੰਬੀ ਘੋੜੀ ਆ, ਖਾਲੀ ਆ ਮੌਕੇ ਤੇ, ਗਰਦਨ ਲੰਮੀ, ਧੌਣ ਤੇ ਕੰਨ ਸੁਨੱਖਾ, ਅੰਦਰ ਦੀ ਦੋਸਤੋ ਖਾਲੀ ਆ ਮੌਕੇ ਤੇ, ਸਵਾਰੀ ਸਵੂਰੀ ਦੀ ਪਾਸ ਆ, ਤੁਰਦੀ ਸੋਹਣਾ। ਸੋ ਜਿਹੜਾ ਭਰਾ ਕੋਈ ਨੀਲੀ ਘੋੜੀ ਲੈਣ ਦਾ ਚਾਹਵਾਨ ਹੋਇਆ ਤਾਂ ਆਹ ਦੇਖੋ, ਲੈਂਥ ਲੁੰਥ ਦੀ ਵੀ ਚੰਗੀ ਆ, ਸਵਾਰੀ ਦੀ ਪਾਸ ਆ, ਭਾਅ ਪੜਕੇ ਵਾਲੇ। ਮੈਂ ਫੇਰ ਤੁਹਾਨੂੰ ਆਈਡੀਆ ਲਾਸਟ ਤੇ ਦੇ ਦੇਣਾ, ਲੱਖੋਂ ਕਾਫੀ ਥੱਲੇ ਜਾਨਵਰ, ਤਿੰਨਾਂ ਦੀ ਹਜ਼ਾਰਾਂ 'ਚ ਰੇਟ ਆ। ਸੋ ਜਿਹੜਾ ਵੀ ਜਾਨਵਰ ਜਿਹੜੇ ਭਰਾ ਦੇ ਪਸੰਦ ਆਉਂਦਾ ਹੋਇਆ, ਇੱਕ ਵਾਰ ਮੈਨੂੰ ਵੀਡੀਓ ਭੇਜ ਦਿਓ, ਸਕਰੀਨਸ਼ਾਟ ਭੇਜ ਦਿਓ, ਡਿਟੇਲ ਪੁੱਛ ਲਿਓ, ਨੰਬਰ ਮੈਂ ਲਾਸਟ ਤੇ ਦੇ ਦੂੰ। ਜਿਹੜੇ ਤੇ ਵੀ ਜਿਹੜਾ ਭਰਾ ਦੇ ਜਿਹੜਾ ਜਾਨਵਰ ਪਸੰਦ ਹੋਇਆ ਫੋਨ ਲਾ ਕੇ ਆਪਾਂ ਨੂੰ ਲੈ ਲਿਓ। ਪਤਾ ਬਾਲ ਭੌਰੀਆਂ ਵੱਲੋਂ ਇਹ ਵੀ ਸਾਫ਼ ਆ। ਸੋ ਨੰਬਰ ਕਰ ਲਿਓ ਦੋਸਤੋ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਜਲਦੀ ਮਿਲਦੇ ਆਪਾਂ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।